ਮੈਂ ਸਭ ਤੋਂ ਪਹਿਲਾਂ ਮਾਨਜੂਬ ਐਸਐਸਪੀ ਆਪਣੇ ਸਹੇਲ ਕਸੇਮੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਹ ਡੀਓ ਦੀ ਜ਼ਿੰਮੇਵਾਰੀ ਬਖਸ਼ੀ ਹੈ ਤੇ ਸਭ ਤੋਂ ਜਿਹੜੀ ਸਾਡੀ ਮੇਨ ਪ੍ਰੋਬਲਮ ਪੰਜਾਬ ਸਰਕਾਰ ਦੇ ਵੀ ਵਾਚ ਚੱਲ ਰਹੀ ਹੈ ਡਰੱਗ ਦੇ ਅਗੇਂਸਟ ਅਸੀਂ ਮੇਨਲੀ ਫਤਿਹਗੜ੍ਹ ਜੂੜੀਆਂ ਦੇ ਲੋਕਾਂ ਦੀ ਹੈਲਪ ਲੈ ਕੇ ਉਹਨੂੰ ਦੂਰ ਕਰਨ ਦਾ ਪੂਰੀ ਕੋਸ਼ਿਸ਼ ਕਰਾਂਗੇ ਮੇਨ ਨਵਾਂ ਨਾਟਾ ਦੇਖੋ ਜੀ ਲਾਅ ਐਂਡ ਆਰਡਰ ਵੀ ਸਾਡੀ ਮੇਨ ਸਾਰੀਆਂ ਜਿਹੜੀਆਂ ਪ੍ਰਾਇੋਰਟੀਜ਼ ਆ ਵਾਰ ਅਗੇਂਸਟ ਡਰੱਗਸ ਐਂਡ ਲਾਅ ਐਂਡ ਆਰਡਰ ਇਹ ਸਾਰੇ ਕੈਂਪ ਰੱਖਾਂਗੇ ਲੋਕਾਂ ਦੀ ਅ ਟਾਈਮ ਟੂ ਟਾਈਮ ਫੀਡਬੈਕ ਲੈ ਕੇ ਜਿੱਥੇ ਵੀ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨਾ ਹੋਰ ਸਰ ਦੇ ਮਾਇਨਚ ਹੈਗਾ ਨਾ ਕਿ ਆਮੀ ਜਿਹੜਾ ਤੇ ਕ੍ਰਾਈਮ ਵਾਲਾ ਬੰਦਾ ਜਿਹੜਾ ਪਰਿਕਰਚੂਰੀਆਂ ਚ ਜਿਹੜਾ ਬਈ ਅਗੇ ਦਸਤਾਰੀ ਉਦ ਗਈ ਆ ਜਾਂ ਜਿਹੜਾ ਵੱਡਾ ਨਸ਼ਾ ਸਸਕਰੀਬ ਹਾਂਜੀ ਉਹਦੀਆਂ ਲਿਸਟਾਂ ਸਾਡੇ ਕੋਲ ਕੰਪਾਈਲਡ ਆ ਜਿਹੜੇ ਬੇਲ ਆਊਟ ਵੀ ਹੋ ਗਏ ਉਹਨਾਂ ਤੇ ਵੀ ਅਸੀਂ ਸਰਵੇਲੈਂਸ ਰੱਖੀ ਆ ਤੇ ਹੋਰ ਵੀ ਜਿਹੜੇ ਮਾਰੇ ਆ ਇਨਸਟਰੀਅਰ ਜਿਹੜੀ ਸੀਆਈਡੀ ਦੀ ਮਦਦ ਨਾਲ ਜਾਂ ਹੋਰ ਏਜੰਸੀਆਂ ਦੀ ਮਦਦ ਨਾਲ ਉਸ ਨੂੰ ਅਸੀਂ ਟਰੈਕ ਆਊਟ ਕਰਕੇ ਉਹਨੂੰ ਜਲਦੀ ਅਰੈਸਟ ਕਰਨ ਦੀ ਕੋਸ਼ਿਸ਼ ਕਰਨਾ ਮੈਸੇਜ ਮੇਰਾ ਇਹ ਹੋਈ ਹੈ ਕਿ ਮੈਨੂੰ ਫਤਿਹਗੁਰ ਚੂੜੀਆਂ ਦੇ ਲੋਕਾਂ ਦੀ ਸਪੋਰਟ ਚਾਹੀਦੀ ਆ ਉਹਨਾਂ ਦੀ ਸਪੋਰਟ ਨਹੀਂ ਜਿਹੜੀ ਇਹ ਲਾਮਤ ਆ ਜਿਹੜੀਆਂ ਲੱਗੀਆਂ ਹੋਈਆਂ ਕ੍ਰਾਈਮ ਵੱਧਾਏ ਜਿਹੜਾ ਕੋਈ ਵੀ ਨਸ਼ਾ ਹੈ ਉਹ ਦੂਰ ਹੋ ਸਕਦਾ ਤੇ ਮੈਂ 24 ਘੰਟੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹਾਂਗਾ